ਸਲਾਲ ਡੈਮ ਦੇ ਤਿੰਨ ਗੇਟ ਖੋਲ੍ਹ ਦਿੱਤੇ ਗਏ ਨੇ। ਆ ਪਾਣੀ ਦਾ ਵਹਾਅ ਤੁਸੀਂ ਦੇਖ ਰਹੇ ਹੋ। ਖਬਰਾਂ ਮੁਤਾਬਕ ਤਿੰਨ ਗੇਟ ਖੋਲ੍ਹੇ ਗਏ ਨੇ। ਚਨਾਬ ਦਰਿਆ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ। ਆ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਖਬਰਾਂ ਮੁਤਾਬਕ ਤਿੰਨ ਗੇਟ ਖੋਲ੍ਹੇ ਗਏ ਆ। ਅਸਲੀ ਜਿਹੜੀ ਜਾਣਕਾਰੀ ਹੈ ਖੁੱਲ੍ਹ ਕੇ ਸਾਹਮਣੇ ਆ ਜਾਣੀ ਹੈ। ਗੇਟ ਕਿਉਂ ਖੋਲ੍ਹੇ ਗਏ ਆ, ਸਾਰੀ ਜਾਣਕਾਰੀ ਜਿਵੇਂ ਜਿਵੇਂ ਸਮਾਂ ਬੀਤੂਗਾ ਸਾਹਮਣੇ ਆ ਜਾਣੀ ਹੈ। ਪਰ ਚਨਾਬ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ, ਸਲਾਲ ਡੈਮ ਦੇ ਗੇਟ ਖੋਲ੍ਹੇ ਗਏ ਆ। ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਜਿਹੜਾ ਕੁਝ ਦਿਨਾਂ ਤੋਂ ਬੰਦ ਸੀਗਾ ਉਹ ਪਾਣੀ ਛੱਡ ਦਿੱਤਾ ਗਿਆ। ਆ ਦੇਖ ਸਕਦੇ ਹੋ ਤੁਸੀਂ, ਚਨਾਬ ਦੇ ਵਿੱਚ ਪਾਣੀ ਛੱਡਿਆ ਗਿਆ। ਸਲਾਲ ਡੈਮ ਦੇ ਤਿੰਨ ਗੇਟ ਖੋਲ੍ਹ ਦਿੱਤੇ ਗਏ ਨੇ। ਆ ਪਾਣੀ ਦਾ ਵਹਾਅ ਤੁਸੀਂ ਦੇਖ ਰਹੇ ਹੋ। ਖਬਰਾਂ ਮੁਤਾਬਕ ਤਿੰਨ ਗੇਟ ਖੋਲ੍ਹੇ ਗਏ ਨੇ। ਚਨਾਬ ਦਰਿਆ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ। ਆ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਖਬਰਾਂ ਮੁਤਾਬਕ ਤਿੰਨ ਗੇਟ ਖੋਲ੍ਹੇ ਗਏ ਆ। ਅਸਲੀ ਜਿਹੜੀ ਜਾਣਕਾਰੀ ਹੈ ਖੁੱਲ੍ਹ ਕੇ ਸਾਹਮਣੇ ਆ ਜਾਣੀ ਹੈ। ਗੇਟ ਕਿਉਂ ਖੋਲ੍ਹੇ ਗਏ ਆ, ਸਾਰੀ ਜਾਣਕਾਰੀ ਜਿਵੇਂ ਜਿਵੇਂ ਸਮਾਂ ਬੀਤੂਗਾ ਸਾਹਮਣੇ ਆ ਜਾਣੀ ਹੈ। ਪਰ ਚਨਾਬ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ, ਸਲਾਲ ਡੈਮ ਦੇ ਗੇਟ ਖੋਲ੍ਹੇ ਗਏ ਆ। ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਜਿਹੜਾ ਕੁਝ ਦਿਨਾਂ ਤੋਂ ਬੰਦ ਸੀਗਾ ਉਹ ਪਾਣੀ ਛੱਡ ਦਿੱਤਾ ਗਿਆ। ਆ ਦੇਖ ਸਕਦੇ ਹੋ ਤੁਸੀਂ, ਚਨਾਬ ਦੇ ਵਿੱਚ ਪਾਣੀ ਛੱਡਿਆ ਗਿਆ। ਸਲਾਲ ਡੈਮ ਦੇ ਤਿੰਨ ਗੇਟ ਖੋਲ੍ਹ ਦਿੱਤੇ ਗਏ ਨੇ। ਆ ਪਾਣੀ ਦਾ ਵਹਾਅ ਤੁਸੀਂ ਦੇਖ ਰਹੇ ਹੋ। ਖਬਰਾਂ ਮੁਤਾਬਕ ਤਿੰਨ ਗੇਟ ਖੋਲ੍ਹੇ ਗਏ ਨੇ। ਚਨਾਬ ਦਰਿਆ ਦੇ ਵਿੱਚ ਪਾਣੀ ਛੱਡ ਦਿੱਤਾ ਗਿਆ। ਆ ਤੁਸੀਂ ਦੇਖ ਸਕਦੇ ਹੋ ਤੁਹਾਡੇ ਸਾਹਮਣੇ। ਖਬਰਾਂ ਮੁਤਾਬਕ ਤਿੰਨ ਗੇਟ ਖੋਲ੍ਹੇ ਗਏ ਆ। ਅਸਲੀ ਜਿਹੜੀ ਜਾਣਕਾਰੀ ਹੈ ਖੁੱਲ੍ਹ ਕੇ ਸਾਹਮਣੇ ਆ ਜਾਣੀ ਹੈ। ਗੇਟ ਕਿਉਂ ਖੋਲ੍ਹੇ ਗਏ ਆ, ਸਾਰੀ ਜਾਣਕਾਰੀ ਜਿਵੇਂ ਜਿਵੇਂ ਸਮਾਂ ਬੀਤੂਗਾ ਸਾਹਮਣੇ ਆ ਜਾਣੀ ਹੈ। ਪਰ ਚਨਾਬ ਦਰਿਆ ਦੇ ਵਿੱਚ ਪਾਣੀ ਛੱਡਿਆ ਗਿਆ, ਸਲਾਲ ਡੈਮ ਦੇ ਗੇਟ ਖੋਲ੍ਹੇ ਗਏ ਹੈ। ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ, ਜਿਹੜਾ ਕੁਝ ਦਿਨਾਂ ਤੋਂ ਬੰਦ ਸੀਗਾ ਉਹ ਪਾਣੀ ਛੱਡ ਦਿੱਤਾ ਗਿਆ। ਆ ਦੇਖ ਸਕਦੇ ਹੋ ਤੁਸੀਂ, ਚਨਾਬ ਦੇ ਵਿੱਚ ਪਾਣੀ ਛੱਡਿਆ ਗਿਆ।